ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀ, ਵਡਭਾਗੇ ਹੋ ਜੋ ਸਤਿਗੁਰਾਂ ਦੀ ਹਜ਼ੂਰੀ ਅੰਦਰ ਬੈਠ ਕੇ ਸਤਿਗੁਰਾਂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ, ਧੰਨਤਾ ਯੋਗ ਹੋ। ਸੋ ਜੋ ਅੱਜ ਦਾ ਪਾਵਨ ਹੁਕਮ ਸਾਨੂੰ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤਾ ਹੈ, ਉਸ ਦੀ ਵਿਚਾਰ ਆਪਾਂ ਸਾਰਿਆਂ ਨੇ ਸਤਿਗੁਰਾਂ ਪਾਸੋਂ ਸਰਵਣ ਕਰਨੀ ਹੈ। ਸੋ ਆਓ ਮਨ ਬਿਰਤੀਆਂ, ਚਿੱਤ ਬਿਰਤੀਆਂ ਇਕਾਗਰ ਕਰਨ ਦਾ ਯਤਨ ਕਰੀਏ। ਤੁਸ ਵਾਹਿਗੁਰੂ ਪਰਮਾਤਮਾ ਤੋਂ ਅਸੀਸ ਲਈਏ ਕਿ ਹੇ ਵਾਹਿਗੁਰੂ, ਅਸੀਂ ਤੁੱਛ ਬੁੱਧੀ ਵਾਲੇ ਜੀਵ ਹਾਂ, ਸਾਡੀ ਮੱਤ ਥੋੜੀ ਹੈ, ਪਾਤਸ਼ਾਹ ਕਰੋ ਕਿਰਪਾ, ਆਪ ਵਿੱਚ ਵਰਤੋ, ਆਪਣਾ ਰਹਿਮਤ ਭਰਿਆ ਹੱਥ ਰੱਖ ਕੇ ਆਪਣੇ ਪਵਿੱਤਰ ਬਚਨਾਂ ਦੀ ਵਿਚਾਰ ਆਪ ਹੀ ਕਰਵਾ ਲਓ। ਸੋ ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲਾਂ ਪਾਈਏ ਫਤਿਹ ਦੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਹੀ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਜੀ ਕਿਰਪਾ ਕਰਦੇ ਹਨ। ਜੈਤਸਰੀ ਮਹੱਲਾ ਪੰਜਵਾਂ, ਜੈਤਸਰੀ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਹਨ। ਘਰ ਦੂਜਾ, ਦੂਜੇ ਘਰ ਵਿੱਚ ਇਹ ਸ਼ਬਦ ਗਾਉਣ ਦੀ ਹਦਾਇਤ ਕੀਤੀ ਹੈ ਸਤਿਗੁਰਾਂ ਨੇ ਸ਼ੰਤ। ਸੋ ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮਾਤਮਾ ਇੱਕ ਹੈ, ਉਹ ਇੱਕ ਅਦੁੱਤੀ ਤਾਕਤ ਹੈ, ਉਸ ਵਰਗਾ ਹੋਰ ਦੂਜਾ ਕੋਈ ਨਹੀਂ। ਤੇ ਸਤਿਗੁਰਾਂ ਦੀ ਕਿਰਪਾ ਦੁਆਰਾ ਹੀ ਐਸੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਪਾਇਆ ਜਾ ਸਕਦਾ ਹੈ। ਸ਼ਲੋਕ ਸਤਿਗੁਰੂ ਜੀ ਇਸ ਸ਼ਬਦ ਦੇ ਵਿੱਚ ਸਮਝਾਉਂਦੇ ਹਨ, ਊਚਾ ਅਗੰਮ ਅਪਾਰ ਪ੍ਰਭ। ਸਤਿਗੁਰ ਕਹਿੰਦੇ ਉਹ ਪ੍ਰਮਾਤਮਾ ਬੜਾ ਉੱਚਾ ਹੈ, ਬਹੁਤ ਵੱਡਾ ਹੈ। ਅਗੰਮ ਹੈ, ਇਹ ਗਮਤਾ ਤੋਂ ਪਰੇ ਹੈ। ਪਰਮਾਤਮਾ ਮਨੁੱਖ ਦੀ ਸੋਚਣੀ ਵਿੱਚ ਨਹੀਂ ਆ ਸਕਦਾ। ਇਤਨਾ ਵੱਡਾ ਅਗੰਮ ਹੈ, ਇਤਨਾ ਵੱਡਾ ਅਪਾਰ ਹੈ। ਜਿਸ ਤਰ੍ਹਾਂ ਇੱਕ ਸਮੁੰਦਰ ਵਿਸ਼ਾਲ ਹੈ ਤੇ ਇੱਕ ਪਾਣੀ ਦੀ ਬੂੰਦ ਉਹ ਸਮੁੰਦਰ ਦਾ ਅੰਤ ਨਹੀਂ ਪਾ ਸਕਦੀ ਕਿ ਸਮੁੰਦਰ ਕਿਤਨਾ ਵੱਡਾ ਹੈ, ਇਹ ਵੇਖ ਨਹੀਂ ਸਕਦੀ। ਕੇਵਲ ਉਹ ਬੂੰਦ ਸਮੁੰਦਰ ਵਿੱਚ ਸਮਾ ਕੇ ਸਮੁੰਦਰ ਦਾ ਰੂਪ ਹੋ ਸਕਦੀ ਹੈ, ਪਰ ਸਮੁੰਦਰ ਦਾ ਅੰਤ ਨਹੀਂ ਪਾ ਸਕਦੀ ਵੀ ਕਿਤਨਾ ਵੱਡਾ ਹੈ। ਇਸੇ ਤਰ੍ਹਾਂ ਪ੍ਰਮਾਤਮਾ ਇੱਕ ਅਥਾਹ ਸਮੁੰਦਰ ਹੈ ਤੇ ਅਸੀਂ ਇੱਕ ਛੋਟੀ ਜਿਹੀ ਬੂੰਦ ਹਾਂ ਪਾਣੀ ਦੀ।
ਸਤਿਗੁਰ ਕਹਿੰਦੇ ਉਹ ਅਗੰਮ ਹੈ, ਅਗੰਮਤਾ ਤੋਂ ਪਰੇ ਹੈ, ਸੋਚਣੀ ਤੋਂ ਪਰੇ ਹੈ, ਇਸ ਮਨੁੱਖ ਦੀ ਬੁੱਧੀ ਤੋਂ ਵੀ ਪਰੇ ਹੈ। ਜਿੱਥੋਂ ਮਨੁੱਖ ਦੀ ਸੋਚਣੀ ਖਤਮ ਹੁੰਦੀ ਹੈ, ਪਰਮਾਤਮਾ ਦੀ ਹੋਂਦ ਉੱਥੋਂ ਸ਼ੁਰੂ ਹੁੰਦੀ ਹੈ, ਸ਼ੁਰੂਆਤ ਉੱਥੋਂ ਹੈ ਪਰਮਾਤਮਾ ਦੀ ਹੋਂਦ ਦੀ। ਸੋ ਸਤਿਗੁਰ ਕਹਿੰਦੇ ਨੇ ਊਚਾ ਅਗਮ ਅਪਾਰ, ਉਹ ਬੜਾ ਵੱਡਾ ਹੈ, ਬਹੁਤ ਮਹਾਨ ਹੈ, ਉਸ ਦਾ ਪਾਰਾ ਵਾਰ ਕੋਈ ਨਹੀਂ ਪਾ ਸਕਦਾ। ਪਾਰਲਾ ਬੰਨਾ, ਇੱਕ ਉਰਵਾਰ ਬੰਨਾ ਹੈ, ਇੱਕ ਪਰਵਾਰ ਪਾਰ ਹੈ। ਸਤਿਗੁਰ ਕਹਿੰਦੇ ਅਸੀਂ ਉਰਵਾਰ ਬੰਨੇ ਤੇ ਖੜੇ ਹਾਂ, ਉਰਲੇ ਪਾਸੇ ਖੜੇ ਹਾਂ, ਪਰਲਾ ਬੰਨਾ ਪਰਮਾਤਮਾ, ਪਰਮਾਤਮਾ ਦਾ ਅੰਤ ਕਿੱਥੇ ਹੈ ਕੋਈ ਨਹੀਂ ਪਤਾ ਕਰ ਸਕਦਾ। ਪਰਮਾਤਮਾ ਦਾ ਅੰਤ ਹੈ ਹੀ ਨਹੀਂ, ਉਸ ਦਾ ਪਾਰਲਾ ਬੰਨਾ ਹੈ ਹੀ ਨਹੀਂ। ਊਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ, ਪਰਮਾਤਮਾ ਕਥਿਆ ਨਹੀਂ ਜਾ ਸਕਦਾ, ਅਕਥ ਹੈ। ਇਤਨੇ ਗੁਣ ਹਨ ਕਿ ਉਸ ਦੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ। ਸਤਿਗੁਰੂ ਤਾਂ ਇੱਥੋਂ ਤੱਕ ਕਹਿੰਦੇ ਹਨ ਕਿ ਮੇਰੇ ਜਿੰਨੇ ਸਰੀਰ ਦੇ ਰੋਮ ਹਨ ਨਾ, ਜਿੰਨੇ ਵੀ ਵਾਲ ਹਨ, ਰੋਮ ਹਨ, ਇਹ ਸਾਰੀ ਰੋਮ ਜੀਭਾ ਬਣ ਜਾਵੇ, ਇਹ ਸਾਰੀਆਂ ਜੀਭਾਂ ਪਰਮਾਤਮਾ ਦੇ ਨਾਮ ਨੂੰ ਜਪੇ, ਕਥਨ ਕਰੇ, ਤਾਂ ਵੀ ਉਹ ਕਥਿਆ ਨਹੀਂ ਜਾ ਸਕਦਾ। ਇਤਨਾ ਵੱਡਾ ਵਿਸ਼ਾਲ ਹੈ, ਇਤਨੇ ਵੱਡੇ ਉਸ ਦੇ ਗੁਣ ਹਨ। ਕਥਨ ਨਾ ਜਾਏ ਅਕਥ, ਕੇਵਲ ਉਸ ਦਾ ਸ਼ੁਕਰਾਨਾ ਕੀਤਾ ਜਾ ਸਕਦਾ, ਉਸ ਦੇ ਕੁਝ ਕੁ ਬਿਆਨ ਇਹ ਜੀਭਾ ਬਿਆਨ ਕਰ ਸਕਦੀ ਹੈ। ਸਤਿਗੁਰ ਕਹਿੰਦੇ ਕਿ ਮੇਰੀ ਜੀਭ ਇੱਕ ਹੈ ਤੇ ਤੇਰੇ ਗੁਣ ਅਨੇਕ ਹਨ, ਕਿਵੇਂ ਕਥੀਏ? ਕਥਨ ਨਾ ਜਾਏ ਅਕਥ, ਅਕਥ ਹੈ ਪਰਮਾਤਮਾ, ਕਥਿਆ ਨਹੀਂ ਜਾ ਸਕਦਾ, ਉਸ ਦੀਆਂ ਕਥਾ ਕਹਾਣੀਆਂ ਨਹੀਂ ਕੀਤੀਆਂ ਜਾ ਸਕਦੀਆਂ, ਕੇਵਲ ਨਾਮ ਮਾਤਰ ਕਥਾ ਕਹਾਣੀਆਂ ਹੁੰਦੀਆਂ ਹਨ, ਸੰਪੂਰਨ ਪਰਮਾਤਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਅਕਥ ਹੈ। ਨਾਨਕ ਪ੍ਰਭ ਸ਼ਰਨਾਗਤੀ ਰਾਖਨ ਕਉ ਸਮਰੱਥ। ਸਤਿਗੁਰ ਕਹਿੰਦੇ ਕਿ ਉਹ ਬੜਾ ਵੱਡਾ ਹੈ, ਅਪਾਰ ਹੈ, ਜਿਸ ਨਾਲ ਜੋਰ ਨਾ ਚੱਲਈ ਖਲੈ ਕੀਚੈ ਅਰਦਾਸ। ਜਿਸ ਨਾਲ ਜ਼ੋਰ ਨਹੀਂ ਚੱਲਦਾ, ਜੋ ਵੱਡਾ ਹੈ, ਸਤਿਗੁਰ ਕਹਿੰਦੇ ਉਸ ਦੇ ਦਰਬਾਰ ਤੇ ਖੜ ਕੇ, ਉਸ ਦੇ ਅੱਗੇ ਖੜ ਕੇ ਅਰਦਾਸ ਕਰ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਕੋ ਕੀਜੈ ਸਦ ਨਮਸਕਾਰਾ। ਸਤਿਗੁਰ ਕਹਿੰਦੇ ਜਿਸ ਪਰਮਾਤਮਾ ਦੇ ਅੱਗੇ ਕੋਈ ਚਾਰਾ ਨਹੀਂ ਚੱਲਦਾ ਨਾ, ਕੋਈ ਵਾਹ ਨਹੀਂ ਚੱਲਦੀ, ਫਿਰ ਇੱਕ ਕੰਮ ਕਰ, ਝੁਕ ਜਾ ਉਸ ਪਰਮਾਤਮਾ ਅੱਗੇ। ਤਾ ਕੋ ਕੀਜੈ ਸਦ ਨਮਸਕਾਰਾ, ਉਸ ਨੂੰ ਸਦਾ ਨਮਸਕਾਰ ਕਰ, ਉਸ ਦੇ ਅੱਗੇ ਝੁਕ ਜਾ, ਉਸ ਦਾ ਸ਼ਰੀਕ ਨਾ ਬਣੀਂ, ਉਸ ਦੇ ਅੱਗੇ ਝੁਕ ਜਾ। ਸੰਤ ਜਿਸ ਸਤਿਗੁਰੂ ਜੀ ਅੱਗੇ ਸਮਝਾਉਂਦੇ ਹਨ, ਜਿਉ ਜਾਣੋ ਹੇ ਪ੍ਰਮਾਤਮਾ ਵਾਹਿਗੁਰੂ, ਜਿਵੇਂ ਤੂੰ ਜਾਣਦਾ ਹੈ, ਤਿਉ ਰਾਖ, ਤਿਵੇਂ ਹੀ ਮੈਨੂੰ ਰੱਖ ਲੈ, ਜਿਵੇਂ ਤੂੰ ਜਾਣਦਾ ਹੈ ਮੇਰੀ ਰੱਖਿਆ ਕਰ। ਜਿਉ ਜਾਣਹੁ ਤਿਉ ਰਾਖ ਹਰ ਪ੍ਰਭ ਤੇਰਿਆ, ਹੇ ਪ੍ਰਮਾਤਮਾ ਅਸੀਂ ਤੇਰੇ ਹਾਂ, ਜਿਵੇਂ ਜਾਣਦਾ ਹੈ ਸਾਨੂੰ ਰੱਖ, ਚੰਗੇ ਹਾਂ, ਮੰਦੇ ਹਾਂ, ਜਿਹੋ ਜਿਹੇ ਹਾਂ, ਤੇਰੇ ਹਾਂ, ਤੇਰੇ ਬਣ ਕੇ ਰਹਿਣਾ ਹੈ, ਸਾਨੂੰ ਰੱਖ ਲੈ, ਆਪਣੇ ਬਣਾ ਲੈ, ਸਦੀਵੀ ਬਣਾ ਲੈ ਆਪਣੇ। ਜਿਉ ਜਾਣਹੁ ਤਿਉ ਰਾਖ ਹਰ ਪ੍ਰਭ ਤੇਰਿਆ, ਕੇਤੇ ਗਨੋ ਅਸੰਖ ਅਵਗਣ ਮੇਰਿਆ। ਹੇ ਪ੍ਰਮਾਤਮਾ, ਮੇਰੇ ਔਗਣ, ਮੇਰੇ ਗੁਨਾਹ ਕਿੰਨੇ ਕੁ ਗਿਣੇਗਾ? ਅਸੰਖ ਹਨ, ਗਿਣੇ ਨਹੀਂ ਜਾ ਸਕਦੇ, ਬੇਅੰਤ ਮੇਰੇ ਪਾਪ ਹਨ, ਮੈਂ ਬੇਅੰਤ ਪਾਪ ਕਰਦਾ ਹਾਂ। ਮਨੁੱਖ ਜਿਹੋ ਜਿਹਾ ਹੈ ਉਹ ਹੈ ਨਹੀਂ। ਜਿਹੋ ਜਿਹਾ ਮਨੁੱਖ ਨਜ਼ਰ ਆਉਂਦਾ ਹੈ ਨਾ, ਉਹੋ ਜਿਹਾ ਨਹੀਂ ਹੈ। ਜਿਹੋ ਜਿਹਾ ਸੋਚਦਾ ਹੈ ਮਨੁੱਖ ਉਹ ਹੈ। ਜਿਹੋ ਜਿਹੇ ਮਨੁੱਖ ਦੇ ਅੰਦਰ ਵਿਚਾਰ ਚੱਲਦੇ ਹਨ, ਸੋਚਣੀ ਹੈ ਜਿਹੋ ਜਿਹੀ, ਦਰਅਸਲ ਮਨੁੱਖ ਉਹ ਹੈ। ਬਾਹਰੋਂ ਤਾਂ ਹਰ ਕੋਈ ਧਰਮੀ ਬਣ ਸਕਦਾ ਹੈ, ਭੇਖ ਤਾਂ ਬਾਹਰੋਂ ਹਰ ਕੋਈ ਬਣਾ ਸਕਦਾ ਹੈ, ਭੇਖ ਬਣਾਉਣਾ ਬੜਾ ਸੌਖਾ ਹੈ, ਇਹ ਬਾਣਾ ਪਾ ਲੈਣਾ ਬੜਾ ਸੌਖਾ ਹੈ, ਧਰਮੀ ਕਹਾ ਲੈਣਾ ਬੜਾ ਸੌਖਾ ਹੈ, ਪਰ ਧਰਮੀ ਬਣਨਾ ਸਤਿਗੁਰ ਕਹਿੰਦੇ ਬਹੁਤ ਔਖਾ ਹੈ, ਕਿਉਂਕਿ ਇਹ ਮਨ ਜਿਹੜਾ ਹੈ ਨਾ, ਇਹ ਮਨ ਜੋ ਸੋਚਦਾ ਹੈ, ਜੋ ਵਿਚਾਰ ਕਰਦਾ ਹੈ, ਮਨੁੱਖ ਦਰਅਸਲ ਉਹ ਹੈ। ਜੋ ਬਾਹਰੋਂ ਨਜ਼ਰ ਆ ਰਿਹਾ ਹੈ, ਮਨੁੱਖ ਉਹ ਨਹੀਂ। ਮਨੁੱਖ ਸੋਚਣੀ ਦੇ ਤਲ ਤੇ ਸੁਤੰਤਰ ਹੈ। ਮਨੁੱਖ ਗੁਰਦੁਆਰੇ, ਮੰਦਰ, ਮਸੀਤ, ਗਿਰਜਾ ਘਰ ਵਿੱਚ ਬੈਠਾ ਹੋਇਆ ਵੀ ਬੁਰੇ ਵਿਚਾਰ ਸੋਚੀ ਜਾਂਦਾ ਹੈ, ਬੁਰਾ ਤੱਕੀ ਜਾਂਦਾ ਹੈ, ਬੁਰਾ ਸੋਚੀ ਜਾਂਦਾ ਹੈ। ਮਨੁੱਖ ਦੀ ਮਨੁੱਖ ਤੱਕ ਪਹੁੰਚ ਨਹੀਂ ਕਿ ਜੋ ਮੈਂ ਸੋਚ ਰਿਹਾ ਹਾਂ ਉਹ ਦੂਸਰੇ ਮਨੁੱਖ ਨੂੰ ਪਤਾ ਲੱਗ ਜਾਵੇ, ਇੱਥੋਂ ਤੱਕ ਪਹੁੰਚ ਨਹੀਂ। ਜੇ ਪਹੁੰਚ ਹੁੰਦੀ ਤਾਂ ਇਹ ਜਿਹੜੇ ਸੰਸਾਰੀ ਰਿਸ਼ਤੇ ਹਨ, ਇਹ ਇੱਕ ਮਿੰਟ ਵਿੱਚ ਖਤਮ ਹੋ ਜਾਣੇ ਸੀ। ਕਦੇ ਨਾ ਕਦੇ ਬੰਦਾ ਆਪਣੀ ਔਲਾਦ ਬਾਰੇ ਵੀ ਸੋਚ ਸਕਦਾ ਹੈ, ਬੁਰਾ ਸੋਚ ਸਕਦਾ ਹੈ। ਕਦੇ ਨਾ ਕਦੇ ਮਾਂ ਪਿਓ ਬਾਰੇ ਕਦੇ ਤਾਂ ਸੋਚੇਗਾ, ਕਦੇ ਤਾਂ ਕੋਈ ਇਹੋ ਜਿਹਾ ਦਿਨ। ਮਨੁੱਖ ਦੀ ਸੋਚਣੀ ਕੇਵਲ ਮਨੁੱਖ ਤੱਕ ਹੈ, ਦੂਸਰਾ ਮਨੁੱਖ ਅੰਦਰੋਂ ਨਹੀਂ ਪੜ੍ਹ ਸਕਦਾ ਵੀ ਕੀ ਸੋਚ ਰਿਹਾ ਹੈ। ਪਰ ਪਰਮਾਤਮਾ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਉਹ ਤਾਂ ਤੇਰੇ ਅੰਦਰ ਤੱਕ ਪਹੁੰਚ ਰੱਖਦਾ ਹੈ ਵੀ ਤੂੰ ਕੀ ਸੋਚਦਾ ਹੈ। ਤੂੰ ਗੁਰੂ ਘਰ ਵਿੱਚ ਬੈਠ ਕੇ ਕੀ ਸੋਚ ਰਿਹਾ ਹੈ, ਮੰਦਰ ਵਿੱਚ ਬੈਠ ਕੇ ਕੀ ਸੋਚ ਰਿਹਾ ਹੈ, ਮਸਜਿਦ ਵਿੱਚ ਬੈਠ ਕੇ ਕੀ ਸੋਚ ਰਿਹਾ ਹੈ, ਗਿਰਜਾ ਘਰ ਵਿੱਚ ਬੈਠ ਕੇ ਕੀ ਸੋਚ ਰਿਹਾ। ਉਹ ਧਰਮ ਸਥਾਨਾਂ ਤੇ ਬੈਠਾ ਹੋਇਆ ਮਨੁੱਖ ਕੀ ਸੋਚੀ ਜਾਂਦਾ, ਮਨੁੱਖ ਅੰਦਰ ਦੀ ਜਾਣਦਾ ਹੈ। ਪੇਖਤ ਸੁਨਤ ਸਦਾ ਹੈ ਸੰਗੇ, ਉਹ ਹਰ ਵਕਤ ਵੇਖਦਾ ਹੈ, ਉਹ ਹਰ ਵਕਤ ਸੁਣਦਾ ਹੈ ਪਰਮਾਤਮਾ, ਅੰਦਰ ਤੱਕ ਪਹੁੰਚ ਉਸ ਦੀ। ਉਹ ਵਿਆਪਕ ਹੈ ਤੇ ਵਿਆਪਕ ਸੁਣ ਸਕਦਾ, ਵਿਆਪਕ ਵੇਖ ਸਕਦਾ। ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਮੈਂ ਮੂਰਖ ਨੇ ਹੀ ਉਸ ਨੂੰ, ਪਰਮਾਤਮਾ ਨੂੰ ਦੂਰ ਸਮਝਿਆ ਹੋਇਆ ਹੈ, ਪਰ ਉਹ ਦੂਰ ਨਹੀਂ, ਉਹ ਤਾਂ ਅੰਦਰ ਦੀ ਜਾਣਨ ਵਾਲਾ ਹੈ, ਅੰਦਰ ਦੀ ਪਹਿਚਾਨਣ ਵਾਲਾ ਹੈ। ਮਨੁੱਖ ਕੀ ਸੋਚਦਾ ਹੈ, ਉਹ ਅੰਦਰ ਤੱਕ ਪਹੁੰਚ ਰੱਖਦਾ ਹੈ। ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਸਤਿਗੁਰ ਕਹਿੰਦੇ ਕਿ ਉਹ ਹਰ ਵਕਤ ਵੇਖਦਾ ਹੈ। ਜਿਉ ਜਾਣੋ ਤਿਉ ਰਾਖ ਹਰ ਪ੍ਰਭ ਤੇਰਿਆ ਤੇਰੇ ਹਾਂ, ਕੇਤੇ ਗਨੋ ਅਸੰਖ ਅਵਗੁਣ ਮੇਰਿਆ। ਕਿੰਨੇ ਕੁ ਪਰਮਾਤਮਾ ਮੇਰੇ ਗੁਣ ਔਗਣ ਵੇਖੇਗਾ? ਬੜੇ ਹਨ, ਅਨੇਕਾਂ ਹਨ ਔਗਣ, ਪਰ ਪਰਮਾਤਮਾ ਦਾ ਇੱਕ ਸੁਭਾਅ ਹੈ, ਪਰਮਾਤਮਾ ਦਾ ਇੱਕ ਬਿਰਦ ਹੈ। ਦੋਖਨ ਦੇਖਤ ਹੈ ਪਰ ਦੇਤ ਨ ਹਾਰੇ। ਉਹ ਵੇਖ ਕੇ ਅਣਡਿੱਠਾ ਕਰ ਦਿੰਦਾ ਹੈ। ਉਹ ਦੇਖਦਾ ਤਾਂ ਹੈ ਪਰ ਦੇਖ ਕੇ ਅਣਡਿੱਠਾ ਕਰ ਦਿੰਦਾ ਹੈ। ਤਾਂ ਹੀ ਸਾਡੀ ਅਰਦਾਸ ਵਿੱਚ ਵੀ ਇੱਕ ਸ਼ਬਦ ਸ਼ਾਮਲ ਹੈ, ਜਿਨ੍ਹਾਂ ਨੇ ਵੇਖ ਕੇ ਅਣਡਿੱਠ ਕੀਤਾ। ਬੜਾ ਵੱਡਾ ਗੁਣ ਹੈ ਵੇਖ ਕੇ ਅਣਡਿੱਠ ਕਰ ਦੇਣਾ। ਕਿਸੇ ਦਾ ਔਗਣ ਵੇਖ ਕੇ ਉਸ ਤੇ ਪਰਦਾ ਪਾ ਦੇਣਾ, ਇਹ ਬੜਾ ਵੱਡਾ ਗੁਣ ਹੈ। ਇਹ ਜਾਂ ਤਾਂ ਮਨੁੱਖ ਪਿਆਰ ਵਿੱਚ ਪਾ, ਮੋਹ ਵਿੱਚ ਪਾ ਸਕਦਾ ਹੈ, ਪਿਆਰ ਵਿੱਚ ਪਾ ਸਕਦਾ ਹੈ। ਮਾਂ ਆਪਣੇ ਬੱਚੇ ਦੇ ਔਗਣਾਂ ਤੇ ਪਰਦਾ ਪਾਉਂਦੀ ਕਿਉਂਕਿ ਮੋਹ ਹੈ। ਕਿਸੇ ਨਾਲ ਆਪਣਾ ਬੜਾ ਸਨੇਹ ਹੈ, ਬੜਾ ਪਿਆਰ ਹੈ, ਉਸ ਦੇ ਔਗਣਾਂ ਤੇ ਪਰਦਾ ਪਾ ਦੇਣਾ ਇੱਕ ਮੋਹ ਹੈ, ਪਿਆਰ ਹੈ। ਪਰ ਦੂਜੇ ਦਾ ਪਰਦਾ ਪਾਉਣਾ ਬੜਾ ਔਖਾ ਹੈ। ਦੂਜੇ ਦਾ ਔਗਣ ਹੋਵੇ ਹੀ ਨਾ ਤਾਂ ਵੀ ਸੁਣੀ ਸੁਣਾਈ ਗੱਲ ਵੀ ਬੰਦਾ ਐਵੇਂ ਭੰਡੀ ਜਾਂਦਾ ਹੈ ਕਿ ਇਹ ਬੰਦਾ ਫਲਾਣਾ ਇਸ ਤਰ੍ਹਾਂ ਹੈ, ਇਸ ਤਰ੍ਹਾਂ ਹੈ। ਪਰਮਾਤਮਾ ਦਾ ਬਹੁਤ ਵੱਡਾ ਬਿਰਦ ਹੈ, ਦੁਖਨ ਦੇਖਤ ਹੈ ਪਰ ਦੇਤ ਨ ਹਾਰੇ। ਉਹ ਦੁੱਖ ਵੇਖ ਕੇ ਵੀ, ਉਹ ਮਨੁੱਖ ਦੇ ਪਾਪ ਵੇਖ ਕੇ ਵੀ ਉਹ ਅਣਡਿੱਠ ਕਰ ਦਿੰਦਾ ਹੈ, ਉਹ ਬੇਪਰਵਾਹ ਹੈ। ਕੇਤੇ ਗਨੋ ਅਸੰਖ ਅਵਗੁਣ ਮੇਰਿਆ, ਹੇ ਪ੍ਰਮਾਤਮਾ ਮੇਰੇ ਕਿੰਨੇ ਕੁ ਔਗਣ ਗਿਣੇਗਾ, ਅਨੇਕਾਂ ਔਗਣ ਹਨ ਮੇਰੇ ਵਿੱਚ। ਅਸੰਖ ਅਵਗੁਣ, ਅਸੰਖ ਹਨ ਮੇਰੇ ਵਿੱਚ ਔਗਣ। ਖਤੇ ਫੇਰੇ, ਹਰ ਰੋਜ਼ ਮੈਂ ਗਲਤੀਆਂ ਕਰਦਾ ਹਾਂ। ਅਸੀਂ ਖਤੇ ਬਹੁਤ ਕਮਾਵਦੇ, ਅੰਤ ਨ ਪਾਰਾਵਾਰ। ਹੇ ਪ੍ਰਮਾਤਮਾ, ਅਸੀਂ ਬੜੀਆਂ ਖਤਾ ਕਰਦੇ ਹਾਂ, ਬੜੇ ਗੁਨਾਹ ਕਰਦੇ ਹਾਂ, ਅਸੰਖ ਹਨ, ਅੰਤ ਨ ਪਾਰਾਵਾਰ। ਕੋਈ ਅੰਤ ਨਹੀਂ ਸਾਡੇ ਔਗਣਾਂ ਦਾ, ਸਾਡੇ ਗੁਨਾਹਾਂ ਦਾ। ਅਸੀਂ ਤਾਂ ਗੁਰੂ ਘਰ ਵਿੱਚ ਬੈਠ ਕੇ ਵੀ ਗਲਤ ਸੋਚੀ ਜਾਂਦੇ ਹਾਂ।
ਅਸੀਂ ਸੰਗਤ ਵਿੱਚ ਬੈਠ ਕੇ ਵੀ ਕਿਸੇ ਦਾ ਪਰਾਇਆ ਤਨ ਢੱਕੀ ਜਾਂਦੇ ਹਾਂ। ਸਾਡੇ ਵਿੱਚ ਅਨੇਕਾਂ ਔਗਣ ਹਨ ਪ੍ਰਮਾਤਮਾ, ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਕਿਰਪਾ ਕਰ, ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਵਡ ਗੁਨਾਹਗਾਰ। ਹੇ ਪ੍ਰਮਾਤਮਾ, ਹਰੀ ਪਰਮੇਸ਼ਰ, ਕਿਰਪਾ ਕਰ, ਦਇਆ ਦੇ ਘਰ ਵਿੱਚ ਆ। ਅਸੀਂ ਬੜੇ ਵੱਡੇ ਪਾਪੀ ਹਾਂ, ਬੜੇ ਵੱਡੇ ਗੁਨਾਹਗਾਰ ਹਾਂ, ਸਾਨੂੰ ਬਖਸ਼ ਲੈ ਹੇ ਪਰਮਾਤਮਾ। ਇਹ ਅਰਦਾਸ ਜੇ ਜੀਵ ਦੇ ਅੰਦਰ ਪੈਦਾ ਹੋ ਜਾਵੇ ਤਾਂ ਜੀਵ ਦਾ ਭਲਾ ਹੋ ਸਕਦਾ ਹੈ। ਜਦੋਂ ਮਨੁੱਖ ਆਪਣੀਆਂ ਗਲਤੀਆਂ, ਇਹ ਮਨ ਆਪਣੀਆਂ ਗਲਤੀਆਂ ਸਵੀਕਾਰ ਕਰਨ ਲੱਗ ਜਾਵੇ, ਫਿਰ ਪਰਮਾਤਮਾ ਦੇ ਰਸਤੇ ਤੇ ਚੱਲਣ ਯੋਗ ਬਣ ਜਾਂਦਾ ਹੈ। ਬਸ ਗੱਲ ਇੰਨੀ ਹੈ ਕਿ ਮਨੁੱਖ ਆਪਣੀਆਂ ਗਲਤੀਆਂ ਸਵੀਕਾਰ ਨਹੀਂ ਕਰਦਾ, ਆਪਣੇ ਗੁਨਾਹ ਸਵੀਕਾਰ ਨਹੀਂ ਕਰਦਾ, ਦੂਜੇ ਦੇ ਔਗਣ ਵੇਖ ਕੇ ਬੜਾ ਉੱਚੀ ਰੌਲਾ ਪਾਉਂਦਾ ਹੈ, ਪਰ ਆਪਣੀਆਂ ਗਲਤੀਆਂ ਤੇ ਪਰਦਾ ਪਾਉਂਦਾ ਹੈ। ਪਰ ਸਤਿਗੁਰ ਕਹਿੰਦੇ ਹਨ, ਅਸੰਖ ਅਵਗੁਣ ਖਤੇ ਫੇਰੇ ਨਿਤ ਪ੍ਰਤ ਸਦ ਭੁੱਲੀਐ, ਮੋਹ ਮਗਨ ਵਿਕਰਾਲ ਮਾਇਆ ਤਉ ਪ੍ਰਸਾਦੀ ਘੁਲੀਐ। ਸਤਿਗੁਰ ਕਹਿੰਦੇ ਬੜੀ ਵੱਡੀ ਵਿਕਾਰ ਇਹ ਮੋਹ ਮਗਨ ਦੀ ਮਾਇਆ ਹੈ, ਇਹ ਤੇਰੀ ਕਿਰਪਾ ਦੇ ਦੁਆਰਾ ਹੀ ਇਸ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਸਤਿਗੁਰ ਕਹਿੰਦੇ ਲੋਕ ਕਰਤ ਵਿਕਾਰ ਬਿਖੜੇ, ਮਨੁੱਖ ਲੁਕ ਕੇ ਬੜੇ ਵਿਕਾਰ ਕਰਦਾ ਹੈ। ਲੋਕ ਕਰਤ ਵਿਕਾਰ ਬਿਖੜੇ, ਸੋਚਦਾ ਹੈ ਕਿ ਕੋਈ ਕੌਣ ਵੇਖਦਾ ਹੈ, ਕਿਹੜਾ ਸਾਨੂੰ ਵੇਖ ਰਿਹਾ ਹੈ। ਲੋਕ ਕਰਤ ਵਿਕਾਰ ਬਿਖੜੇ, ਪਰ ਸਤਿਗੁਰੂ ਪਰਮਾਤਮਾ ਤਾਂ ਵੇਖਦੇ। ਸਤਿਗੁਰੂ ਕਹਿੰਦੇ ਪ੍ਰਭ ਨੇਰ ਹੂੰ ਤੇ ਨੇਰਿਆ, ਪਰਮਾਤਮਾ ਤਾਂ ਤੇਰੇ ਨੇੜੇ ਤੋਂ ਵੀ ਨੇੜੇ ਹੈ, ਉਹ ਤਾਂ ਤੇਰੀ ਹਰ ਗੱਲ ਨੂੰ ਵੇਖ ਰਿਹਾ ਹੈ, ਹਰ ਗੱਲ ਨੂੰ ਸੁਣ ਰਿਹਾ ਹੈ, ਉਸ ਨੂੰ ਪਤਾ ਹੈ ਸਭ ਕੁਝ ਤੂੰ ਕੀ ਕਰਦਾ ਹੈ, ਤੇਰੇ ਤੇ ਨਿਗਾਹ ਹੈ ਪਰਮਾਤਮਾ ਦੀ, ਤੇਰੀ ਹਰ ਗੱਲ ਪਰਮੇਸ਼ਰ ਵਾਹਿਗੁਰੂ ਜੀ ਵੇਖ ਰਿਹਾ ਹੈ। ਸਤਿਗੁਰੂ ਕਹਿੰਦੇ ਹਨ ਕਿ ਮਨੁੱਖ, ਮੈਂ ਮੂਰਖ ਜਾਣਿਆ ਦੂਰੀ ਰੇ, ਮੈਂ ਤਾਂ ਉਸ ਪਰਮਾਤਮਾ ਨੂੰ ਦੂਰ ਜਾਣਿਆ ਸੀ, ਪਰ ਪਰਮਾਤਮਾ ਗੁਰ ਮੇਰੇ ਸੰਗ ਸਦਾ ਹੈ ਨਾਲੇ, ਉਹ ਤਾਂ ਹਰ ਵਕਤ ਤੇਰੇ ਸੰਗ ਹੈ, ਹਰ ਵਕਤ ਤੇਰੇ ਨਾਲ ਹੈ। ਤੂੰ ਹੀ ਪਰਮਾਤਮਾ ਨੂੰ ਦੂਰ ਜਾਣ ਕੇ ਗੁਨਾਹ ਕਰਦਾ ਹੈ। ਮਨੁੱਖ ਸੋਚਣੀ ਦੇ ਤਲ ਤੇ ਬੜੇ ਗੁਨਾਹ ਕਰਦਾ ਹੈ, ਸੋਚ ਦੇ ਆਧਾਰ ਤੇ। ਜਦੋਂ ਬੰਦਾ, ਕਿਉਂਕਿ ਸੋਚਣੀ ਨੂੰ ਕੋਈ ਵੀ ਨਹੀਂ ਵੇਖ ਸਕਦਾ, ਹੁਣ ਤੁਹਾਨੂੰ ਕੀ ਪਤਾ ਮੈਂ ਅੰਦਰ ਕੀ ਸੋਚ ਰਿਹਾ ਹਾਂ, ਜਾਂ ਮੈਨੂੰ ਕੀ ਪਤਾ ਤੁਸੀਂ ਕੀ ਸੋਚ ਰਹੇ ਹੋ ਬੈਠੇ ਹੋਏ। ਸੋਚਣੇ ਦੇ ਤਲ ਤੇ ਬੰਦਾ ਬੜੇ ਪਾਪ ਕਰਦਾ ਹੈ। ਸਤਿਗੁਰੂ ਤਾਂ ਅੰਦਰ ਦੀ ਜਾਣਨ ਵਾਲੇ ਹਨ। ਲੋਕ ਕਰਤ ਵਿਕਾਰ ਵਿਖੜੇ ਪ੍ਰਭ ਨੇਰ ਹੂੰ ਤੇ ਨੇਰਿਆ। ਪਰਮਾਤਮਾ ਤਾਂ ਨੇੜੇ ਤੋਂ ਵੀ ਨੇੜੇ ਹੈ। ਇਹ ਬੰਦਾ ਉਸ ਨੂੰ ਦੂਰ ਸਮਝਦਾ ਹੈ, ਪਰ ਪਰਮਾਤਮਾ ਬਹੁਤ ਨੇੜੇ ਹੈ। ਲੁਕ ਕੇ ਕਿੰਨੇ ਮਰਜ਼ੀ ਤੂੰ ਪਾਪ ਕਰ ਲੈ, ਪਰ ਪਰਮਾਤਮਾ ਦੀ ਨਿਗਾਹ ਤੋਂ ਦੂਰ ਨਹੀਂ ਤੂੰ। ਤੇਰਾ ਹਰ ਗੁਨਾਹ, ਤੇਰੀ ਹਰ ਸੋਚਣੀ ਪਰਮਾਤਮਾ ਨੋਟ ਕਰ ਰਿਹਾ ਹੈ। ਲੋਕ ਕਰਤ ਵਿਕਾਰ ਵਿਖੜੇ ਪ੍ਰਭ ਨੇਰ ਹੂੰ ਤੇ ਨੇਰਿਆ। ਸਤਿਗੁਰੂ ਕਿਰਪਾ ਕਰ, ਬੜੇ ਪਾਪ ਕੀਤੇ ਹਨ। ਬਿਨਵੰਤ ਨਾਨਕ ਇੱਕ ਬੇਨਤੀ ਹੈ, ਤੇਰੇ ਅੱਗੇ ਇੱਕ ਅਰਦਾਸ ਹੈ। ਬਿਨਵੰਤ ਨਾਨਕ ਦਇਆ ਧਾਰੋ, ਦਇਆ ਦੇ ਘਰ ਵਿੱਚ ਆ, ਦਇਆ ਕਰ। ਕਾਢ ਭਵਜਲ ਫੇਰਿਆ, ਹੇ ਪ੍ਰਮਾਤਮਾ, ਇਸ ਭਵਜਲ ਦੇ ਫੇਰਿਆਂ ਤੋਂ ਕੱਢ ਲੈ, ਇਹ ਘੁੰਮਣ ਘੇਰੀ ਤੋਂ ਸਾਨੂੰ ਬਚਾ ਲੈ। ਅਸੀਂ ਮੰਨਦੇ ਹਾਂ ਅਸੀਂ ਬੜੇ ਵੱਡੇ ਪਾਪੀ ਹਾਂ, ਬੜੇ ਵੱਡੇ ਗੁਨਾਹਗਾਰ ਹਾਂ, ਬਹੁਤ ਗੁਨਾਹ ਕਰਦੇ ਹਾਂ, ਸੰਗਤ ਵਿੱਚ ਬੈਠੇ ਵੀ ਗੁਨਾਹ ਕਰੀ ਜਾਂਦੇ ਹਾਂ। ਹੁਣ ਕਿਰਪਾ ਕਰ, ਜਿਹੋ ਜਿਹੇ ਹਾਂ ਚੰਗੇ ਹਾਂ, ਬੰਦੇ ਹਾਂ, ਤੇਰੇ ਹਾਂ, ਕਿਰਪਾ ਕਰ ਆਪਣੇ ਬਣਾ ਕੇ ਰੱਖ ਤੇ ਆਪਣੀ ਮਿਹਰ ਦੀ ਨਿਗਾਹ ਕਰ, ਦਇਆ ਦੇ ਘਰ ਵਿੱਚ ਆ ਤੇ ਸਾਡਾ ਪਾਰ ਉਤਾਰਾ ਕਰ, ਸਾਨੂੰ ਇਸ ਘੁੰਮਣ ਘੇਰੇ ਤੋਂ ਬਚਾ, ਇਸ ਘੁੰਮਣ ਘੇਰੀ ਤੋਂ ਕੱਢ ਲੈ ਹੇ ਪ੍ਰਮਾਤਮਾ, ਸਾਨੂੰ ਇਹੋ ਜਿਹੀ ਕਿਰਪਾ ਕਰ। ਜੇ ਮਨੁੱਖ ਦੇ ਅੰਦਰ ਇਹ ਅਰਦਾਸ ਪੈਦਾ ਹੋ ਜਾਵੇ ਤਾਂ ਮਨੁੱਖ ਪਰਮਾਤਮਾ ਦੇ ਨਾਮ ਨਾਲ ਜੁੜ ਜਾਵੇ। ਸੋ ਸਾਡੇ ਤੇ ਵੀ ਇਹੋ ਜਿਹੀ ਕਿਰਪਾ ਪਰਮਾਤਮਾ ਜੀ ਕਰ ਦਿਓ, ਅਸੀਂ ਵੀ ਤੇਰੇ ਨਾਮ ਨੂੰ ਜਪਣ ਲੱਗ ਜਾਈਏ, ਤੇਰੇ ਨਾਮ।